ਨੌਜਵਾਨਾਂ ਨੂੰ, ਭੈਣਾਂ ਭਰਾਵਾਂ ਨੂੰ ਬੇਨਤੀਆਂ ਨੇ, ਦੋ ਤਿੰਨ ਬੇਨਤੀਆਂ ਕਰ ਰਹੇ ਨੇ, ਧਿਆਨ ਨਾਲ ਸੁਣ ਲੈਣੀ। ਪਹਿਲੀ ਬੇਨਤੀ, ਤੁਹਾਨੂੰ ਸਭ ਨੂੰ ਪਤਾ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦਾ ਮੁੱਦਾ ਚੱਲਿਆ ਹੋਇਆ, ਉਹਦੇ ਸੰਬੰਧ ਦੇ ਵਿੱਚ ਅਸੀਂ ਲੁਧਿਆਣੇ ਅੱਜ ਬਹੁਤ ਵੱਡਾ ਇਕੱਠ ਆ, ਵੱਖ-ਵੱਖ ਥਾਵਾਂ ਤੇ ਪ੍ਰੋਗਰਾਮ ਹੋ ਰਹੇ ਨੇਗੇ। ਪਰਸੋਂ ਨੂੰ ਤੀਹ ਤਰੀਕ ਨੂੰ ਵੀ ਵੱਡਾ ਪ੍ਰੋਗਰਾਮ ਹੈ, ਤੀਹ ਤਰੀਕ ਨੂੰ ਪੂਰਾ ਟਰੈਕਟਰ ਮਾਰਚ ਕੀਤਾ ਜਾਣਾ। ਅੱਜ ਲੁਧਿਆਣੇ ਗਲਾਡਾ ਦੇ ਦਫ਼ਤਰ ਮੂਹਰੇ ਕਿ ਕਿਉਂਕਿ ਜਿਹੜੀ ਪੰਜਾਬ ਦੀ ਗਵਰਨਮੈਂਟ ਆ ਪਿੱਛੇ ਹਟਣ ਨੂੰ ਤਿਆਰ ਨਹੀਂ ਹੈਗੀ। ਅਸੀਂ ਆਪਣੀ ਇੱਕ ਮਰਲਾ ਵੀ ਜ਼ਮੀਨ ਨਹੀਂ ਦੇਣੀ। ਅਸੀਂ ਉਹਨਾਂ ਸਾਰੇ ਭਰਾਵਾਂ ਦੇ ਨਾਲ, ਜਿੱਥੋਂ ਜਿੱਥੋਂ ਜ਼ਮੀਨਾਂ ਆਈਆਂ ਉਹਨਾਂ ਸਾਰੇ ਭਰਾਵਾਂ ਦੇ ਨਾਲ ਖੜੇ ਆ। ਅਗਲੀ ਮੇਰੀ ਬੇਨਤੀ, ਅੱਜ ਅਸੀਂ ਉੱਥੇ ਪਹੁੰਚ ਰਹੇ ਹਾਂ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੋ, ਕਿਉਂਕਿ ਮੈਨੂੰ ਇਹ ਮਹਿਸੂਸ ਹੁੰਦਾ ਵੀ ਅਸੀਂ ਹਰ ਇੱਕ ਥਾਂ ਤੇ ਪਹੁੰਚਦੇ ਹਾਂ ਯਾਰ, ਸਾਡਾ ਕਿਹੜਾ ਕੋਈ ਠੇਕਾ ਲਿਆ ਵੀ ਅਸੀਂ ਹਰ ਇੱਕ ਲੜਾਈ ਲੜਦੇ ਹਾਂ, ਪਰ ਗੱਲ ਇਹ ਆ ਵੀ ਲੋਕ ਨਹੀਂ ਪਹੁੰਚਦੇ। ਜੇ ਅਸੀਂ ਤੁਹਾਡੀ ਲੜਾਈ ਲੜਦੇ, ਤੁਸੀਂ ਕਿਉਂ ਨਹੀਂ ਪਹੁੰਚਦੇ? ਅਗਲੀ ਮੇਰੀ ਗੱਲ ਇਹ ਧਿਆਨ ਨਾਲ ਸੁਣ ਲਿਓ, ਜਿਹੜਾ ਕਿ ਆਹ ਦੂਜਾ ਮੈਂ ਨੌਜਵਾਨਾਂ ਦਾ ਕੰਮ ਕਰ ਰਿਹਾ, ਨੌਜਵਾਨਾਂ ਦੀ ਲੜਾਈ ਲੜ ਰਿਹਾ। ਮੇਰੀ ਬੇਨਤੀ ਹੈ, ਜਿਹੜੀ ਨੌਜਵਾਨਾਂ ਦੀ ਅਸੀਂ ਲੜਾਈ ਲੜ ਰਹੇ ਹਾਂ, ਪਰਸੋਂ ਨੂੰ ਮੈਂ ਬੁੱਧਵਾਰ ਨੂੰ ਘਰੇ ਬੈਠੂੰਗਾ, ਤੀਹ ਤਰੀਕ ਵੀ ਹੈ, ਮੈਂ ਤੀਹ ਤਰੀਕ ਨੂੰ ਮੈਂ ਜਿਹੜਾ ਕਿ ਇੱਕ ਮੇਰੀ ਤਰੀਕ ਵੀ ਹੈ ਤੀਹ ਤਰੀਕ ਨੂੰ, ਤੇ ਮੇਰੇ ਬੰਦੇ ਵੀ ਬੈਠਣਗੇ, ਮੈਂ ਵੀ ਬੈਠੂੰਗਾ ਤੀਹ ਤਰੀਕ ਨੂੰ, ਤੇ ਸਾਡਾ ਟਰੈਕਟਰ ਮਾਰਚ ਵੀ ਹੈ। ਤਿੰਨ ਚਾਰ ਪ੍ਰੋਗਰਾਮ ਨੇ ਤੀਹ ਤਰੀਕ ਤੱਕ ਨੂੰ। ਇਸ ਕਰਕੇ ਤੁਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੱਲ ਨੂੰ ਦਿਨ ਹੈਗਾ ਮੰਗਲਵਾਰ, ਜਿਹੜੇ ਭਰਾ ਸਾਡੇ ਇੱਥੇ ਘਰੇ ਆਉਣਗੇ, ਮੇਰੀ ਉਹਨਾਂ ਨੂੰ ਬੇਨਤੀ ਹੈ, ਖਾਸ ਕਰਕੇ ਜਿਹੜੇ ਵੀ ਮੋਹਾਲੀ ਚੰਡੀਗੜ੍ਹ ਤੋਂ ਜਿੰਨੇ ਵੀ ਪੀੜਤ ਨੇ, ਜਿੰਨੇ ਵੀ ਇਹ ਪੀੜਤ ਨੇਗੇ, ਕੱਲ ਨੂੰ ਤੁਸੀਂ ਕੀ ਕਰਨਾ, ਸਾਰਿਆਂ ਨੇ ਇੱਕ ਇੱਕ ਵਾਰ ਏਜੰਟਾਂ ਦੇ ਕੋਲੇ ਜਾ ਕੇ ਆਉਣਾ, ਉਹਨਾਂ ਨੂੰ ਸਖਤ ਚੇਤਾਵਨੀ, ਸਖਤ ਵਾਰਨਿੰਗ ਦੇ ਦੇਣੀ ਵੀ ਅਸੀਂ ਭਾਨੇ ਕੋਲੇ ਜਾ ਰਹੇ ਹਾਂ। ਜਿਹੜਾ ਵੀ ਏਜੰਟ ਤੁਹਾਡੇ ਪੈਸੇ ਨਹੀਂ ਮੋੜ ਰਿਹਾ, ਤੁਸੀਂ ਕੀ ਕਰਨਾ, ਤੁਸੀਂ ਅੱਜ ਹੁਣ ਜਿਹੜਿਆਂ ਨੇ ਇਹ ਕਹਿੰਦੇ ਨੇ ਫਾਈਲਾਂ ਦੀ ਰਿਫਿਊਜ਼ਲ ਆ ਗਈ, ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ ਹੋਈਆਂ ਨੇ ਜਾਂ ਇਹਨਾਂ ਦੀਆਂ ਫਾਈਲਾਂ 'ਚੋਂ ਰਿਫਿਊਜ਼ਲ ਆ ਗਈ, ਕਿਸੇ ਨੇ ਵੀ ਵੀਹ ਹਜ਼ਾਰ ਤੋਂ ਵੀਹ ਹਜ਼ਾਰ ਰੁਪਏ ਦਾ ਖਰਚੇ ਪਾਣੀ ਦਾ ਕਟਾਉਣਾ, ਕਿਸੇ ਨੇ ਵੀਹ ਤੀਹ ਹਜ਼ਾਰ ਰੁਪਏ ਤੋਂ ਵੱਧ ਪੈਸਾ ਨਹੀਂ ਕਟਾਉਣਾ। ਤੁਸੀਂ ਕੀ ਕਰਨਾ, ਤੁਸੀਂ ਕੱਲ ਨੂੰ ਦਫ਼ਤਰਾਂ ਦੇ ਵਿੱਚ ਜਾ ਕੇ video ਬਣਾ ਕੇ ਲੈ ਕੇ ਆਉਣੀ ਆ। ਤੁਸੀਂ ਸ਼ਾਂਤਮਈ ਨਾਲ ਉੱਥੇ ਰਹਿਣਾ, ਤੁਹਾਡੇ ਕੋਈ ਥਾਪੜਾ ਮਾਰਦਾ, ਕੋਈ ਤੁਹਾਨੂੰ ਗਾਲ ਕੱਢਦਾ, ਤੁਸੀਂ ਉਹਦੀ video ਬਣਾ ਲੈਣੀ। ਜਦੋਂ ਤੁਸੀਂ ਦਫ਼ਤਰ ਦੇ ਵਿੱਚ ਐਂਟਰ ਹੋਣਾ, ਐਂਟਰ ਹੁੰਦੇ ਸਾਰ ਹੀ ਤੁਹਾਡਾ ਕੈਮਰਾ, ਤੁਹਾਡੀ video ਚੱਲਦੀ ਹੋਣੀ ਚਾਹੀਦੀ ਆ। ਇਹ ਕਹਿਣਗੇ ਅਸੀਂ video ਨਹੀਂ ਬਣਾਉਣ ਦਿੰਦੇ, ਤੁਸੀਂ ਇੱਕੋ ਗੱਲ ਕਿਹੋ ਵੀ ਜੇਕਰ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਹੋਈ ਹੈ ਵੀ ਦਫ਼ ਸਰਕਾਰੀ ਦਫ਼ਤਰਾਂ ਦੇ ਵਿੱਚ video ਚਲਾ ਕੇ ਲੈ ਕੇ ਜਾ ਸਕਦੇ ਹਾਂ, ਤਾਂ ਫਿਰ ਤੁਹਾਡੇ ਪ੍ਰਾਈਵੇਟ ਦਫ਼ਤਰਾਂ 'ਚ ਅਸੀਂ ਕਿਉਂ ਨਹੀਂ video ਚਲਾ ਸਕਦੇ? ਅਸੀਂ ਆਪਣੀ ਵੀਡੀਓਗ੍ਰਾਫੀ ਕਰ ਸਕਦੇ ਹਾਂ, ਕੋਈ ਮਨਾਹੀ ਨਹੀਂ, ਤੁਸੀਂ ਆਪਣੀ ਵੀਡੀਓਗ੍ਰਾਫੀ ਕਰਿਓ। ਵੀਡੀਓਗ੍ਰਾਫੀ ਕਰਕੇ ਤੁਹਾਨੂੰ ਗਾਲਾਂ ਕੱਢਦੇ ਨੇ, ਤੁਹਾਨੂੰ ਕੁੱਟਦੇ ਨੇ, ਤੁਹਾਨੂੰ ਮਾਰਦੇ ਨੇਗੇ, ਤੁਸੀਂ ਉਹ ਵੀਡੀਓਗ੍ਰਾਫੀ ਕਰਕੇ ਮੇਰੇ ਕੋਲੇ ਲੈ ਕੇ ਆਉਣੀ ਆ। ਬੁੱਧਵਾਰ ਨੂੰ ਮੈਂ ਉਹ ਲੋਕਾਂ ਨਾਲ ਗੱਲਾਂ ਗੱਲਬਾਤ ਸੁਣੂੰਗਾ ਜਿਹੜੇ ਲੋਕ ਵੀਡੀਓਗ੍ਰਾਫੀ ਕਰਕੇ ਲੈ ਕੇ ਆਉਣਗੇ, ਕਿਰਾਂ ਏਜੰਟ ਦੇ ਬਾਹਰ 'ਚ ਖੜ ਕੇ ਆਉਣਗੇ, ਮੈਂ ਉਹਨਾਂ ਲੋਕਾਂ ਦੀ ਗੱਲ ਸੁਣੂ। ਤੁਸੀਂ ਕਹਿੰਦੇ ਹੋ, ਤੁਸੀਂ ਚੀਜ਼ ਕੀ ਕਹਿੰਦੇ ਹੋ ਵੀ ਸਾਰੀ ਸਾਰਾ ਹੁਣ ਯਾਰ ਮੈਂ ਕਿਵੇਂ ਕਰਾਂ ਯਾਰ, ਮੇਰਾ ਦਿਮਾਗ ਹੱਲਿਆ ਪਿਆ, ਮੈਂ ਪ੍ਰੋਗਰਾਮਾਂ ਤੇ ਵੀ ਜਾਣਾ, ਸਾਰੇ ਥਾਵਾਂ ਤੇ ਵੀ ਜਾਣਾ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ, ਮੋਹਾਲੀ ਦੇ ਵਿੱਚ ਵਗ ਜਾਓ, ਜਿੱਥੇ ਮਰਜ਼ੀ ਵਗ ਜਾਓ, ਤੁਹਾਡੇ ਕੋਲ ਉਂਗਲ ਵੀ ਕੋਈ ਕਰਦੇ ਮੈਂ ਜ਼ਿੰਮੇਵਾਰ ਹਾਂ। ਕੋਈ ਨਾ ਤੁਹਾਡੇ ਕੋਈ ਥਾਪੜਾ ਮਾਰਦਾ, ਕੋਈ ਤੁਹਾਨੂੰ ਕੁੱਟਦਾ ਮਾਰਦਾ, ਉਹਦੀ video ਬਣਾ ਕੇ ਮੇਰੇ ਕੋਲੇ ਆ ਜਾਓ, ਉਹਦਾ ਦੁੱਗਣਾ ਜਲੂਸ ਮੈਂ ਕੱਢੂੰਗਾ। ਇਸ ਕਰਕੇ ਕੱਲ ਨੂੰ ਜਿਹੜੇ ਸਾਡੇ ਕੱਲ ਨੂੰ ਮੰਗਲਵਾਰ ਹੈ, ਜਿਹੜੇ ਵੀ ਸਾਡੇ ਕੋਲੇ ਬੁੱਧਵਾਰ ਨੂੰ ਆਉਣਗੇ, ਉਹ ਕੱਲ ਨੂੰ ਇੱਕ ਵਾਰੀ ਏਜੰਟਾਂ ਦੇ ਜਾ ਕੇ ਦਫ਼ਤਰ ਦੇ ਵਿੱਚ ਪੈਸੇ ਮੰਗ ਕੇ ਆਓ ਤੇ video ਬਣਾ ਕੇ ਸਾਡੇ ਕੋਲੇ ਲੈ ਕੇ ਆਓ। ਪੂਰਾ ਪੂਰਾ ਉਹਨਾਂ ਨਾਲ ਪੂਰਾ ਉਹਨਾਂ ਦੇ ਉਹਨਾਂ ਚਾਹੇ ਬਾਹਰ 'ਚ ਖੜ ਕੇ ਜਲੂਸ ਵੀ ਕੱਢਿਆ ਆਓ।
ਪਰ ਕਿਸੇ ਨੇ ਹੋਰ ਤਰ੍ਹਾਂ ਦੀ ਲੜਾਈ ਨਹੀਂ ਕਰਨੀ। ਤੁਹਾਡੇ ਤੇ ਕੋਈ ਗਲ ਨੂੰ ਪੈਂਦਾ, ਤੁਹਾਡੇ ਤੇ ਕੁਝ ਉਹ ਪੈਂਦਾ, ਉਹ ਤੁਹਾਡੇ ਮੇਰੇ ਕੋਲੇ ਆ ਜਾਓ। ਠੀਕ ਹੈ ਨਾ ਗੱਲ? ਇਹੀ ਗੱਲ ਬੇਨਤੀ ਆ ਵੀ ਦੇਖੋ, ਮੇਰਾ ਮਕਸਦ ਮੇਰਾ ਮਕਸਦ ਇਕੱਲਾ ਪਾਪੂਲੈਰਿਟੀ ਖੱਟਣਾ ਜਾਂ ਵਾਹ ਵਾਹ ਖੱਟਣਾ ਨਹੀਂ। ਮੈਂ ਤਾਂ ਤੁਹਾਨੂੰ ਆਪ ਨੂੰ ਵੀ ਦਲੇਰ ਬਣਾਉਣਾ ਚਾਹੁੰਦਾ, ਤੁਹਾਨੂੰ ਆਪ ਨੂੰ ਵੀ ਲੜਨ ਦੇ ਕਾਬਲ ਬਣਾਉਣਾ ਚਾਹੁੰਦਾ। ਮੇਰਾ ਉਹਨਾਂ ਵਾਲਾ ਮਕਸਦ ਨਹੀਂ ਹੈਗਾ ਵੀ ਚਲੋ ਜੀ ਮੇਰੇ ਕੋਲੇ ਤੁਸੀਂ ਸਾਰੇ ਜਣੇ ਆਈ ਚਲੋ, ਮੇਰੀ ਆ ਕੇ ਊਈਂ ਬੇਫਾਲਤੂ ਫਾਲਤੂ ਪੈਰਾਂ 'ਚ ਡਿੱਗੀ ਜਾਓ। ਜਦੋਂ ਕੋਈ ਮੇਰੇ ਤਾਂ ਆ ਕੇ ਬੰਦਾ ਪੈਰਾਂ 'ਚ ਡਿੱਗਦਾ, ਮੈਨੂੰ ਤਾਂ ਬੁਰਾ ਲੱਗਦਾ। ਮੈਂ ਕਿਹੜਾ ਕੋਈ ਬਾਬਾ, ਮੈਂ ਤੁਹਾਡਾ ਭਰਾ ਹਾਂ, ਤੁਹਾਡਾ ਬੱਚਾ, ਤੁਹਾਡਾ ਆਪਦਾ। ਇਸ ਕਰਕੇ ਮੇਰੀ ਬੇਨਤੀ ਆ, ਆਪ ਹੀ ਆਪਾਂ ਲੜਨਾ ਸਿੱਖੀਏ, ਆਪ ਹੀ ਆਪਣੇ ਵਿੱਚ ਜੋਸ਼ ਹੋਸ਼ ਲੈ ਕੇ ਆਈਏ। ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ। ਕੱਲਾ ਕੱਲਾ ਬੰਦਾ bhanna sidhu ਬਣ ਜਾਓ। ਸਾਰੇ ਬੰਦੇ bhanna sidhu ਬਣ ਕੇ ਕੱਲ ਨੂੰ ਮੰਗਲਵਾਰ ਨੂੰ ਮੋਹਾਲੀ ਚੰਡੀਗੜ੍ਹ ਤੜਕੇ ਚੜ੍ਹ ਜਾਓ, ਅੱਠ ਸੱਤ ਵਾਲੀ ਬੱਸ, ਛੇ ਵਾਲੀ ਬੱਸ ਚੜ੍ਹ ਕੇ ਤੁਸੀਂ ਆ ਜਾਓ ਮੇਰੇ ਕੋਲੇ। ਤੁਹਾਡਾ ਨਹੀਂ ਪੈਸੇ ਮੋੜਦਾ, video ਬਣਾ ਕੇ ਮੇਰੇ ਕੋਲੇ ਲੈ ਆਇਓ, ਜਲੂਸ ਕੱਢ ਕੇ ਆਇਓ। ਹਾਂ, ਜਿਹਦੀ video ਨਹੀਂ ਬਣੀ ਉਹ ਤੁਹਾਡੀ ਨਹੀਂ ਸੁਣਦੀ ਪੁਲਿਸ, ਨਹੀਂ ਤੁਹਾਡਾ ਏਜੰਟ ਸੁਣਦਾ, ਤਾਂ ਮੇਰੇ ਕੋਲੇ ਆਇਓ। video ਤੁਹਾਡੀ ਬਣੀ ਹੋਣੀ ਚਾਹੀਦੀ ਤੁਹਾਡੇ ਫੋਨ ਦੇ ਵਿੱਚ, ਤਾਂ ਮੈਂ ਤੁਹਾਡੀ ਗੱਲਬਾਤ ਸੁਣੂੰਗਾ। ਇਹ ਇੰਨੀ ਗੱਲ ਦਾ ਧਿਆਨ ਰੱਖਿਓ। ਧੰਨਵਾਦ।